ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਦਰਸ਼ਨ ਕਰੀਏ ਪ੍ਰਸ਼ਨੋਤਰੀ ਦੀ ਪੁਸਤਕ ਦੇ ਅਗਲੇ ਭਾਗ ਦੇ, ਜੋ ਕਿ ਸਵਾਲ ਨੰਬਰ 107 ਤੋਂ ਲੈ ਕੇ ਲਗਭਗ ਸਵਾਲ ਨੰਬਰ 124 ਤੱਕ ਜਾਂਦਾ ਹੈ। ਇਸ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਜੀ ਤੋਂ ਦੂਸਰੀ ਵਾਰ ਮਾਲਵੇ ਦੀ ਪ੍ਰਚਾਰ ਫੇਰੀ ਨੂੰ ਚੱਲਣ ਦਾ ਵਰਣਨ ਆਵੇਗਾ ਤੇ ਵਿਸ਼ੇਸ਼ ਕਰਕੇ ਬਹਾਦਰਗੜ੍ਹ, ਪਟਿਆਲੇ ਜੋ ਨਵਾਬ ਸੈਫ ਖਾਨ ਦਾ ਜ਼ਿਕਰ ਇਸ ਵਿੱਚ ਆਵੇਗਾ। ਸੋ ਆਓ ਦਰਸ਼ਨ ਕਰਦੇ ਹਾਂ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮਾਲਵੇ ਦੀ ਦੂਸਰੀ ਪ੍ਰਚਾਰ ਫੇਰੀ ਦੇ। 3 ਅਕਤੂਬਰ 1665 ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਾਤਾ ਗੁਜਰੀ ਜੀ ਅਤੇ ਮਾਤਾ ਨਾਨਕੀ ਜੀ ਦੇ ਨਾਲ ਨਾਲ ਕੁਝ ਹੋਰ ਗੁਰਸਿੱਖਾਂ ਸਮੇਤ ਅਨੰਦਪੁਰ ਸਾਹਿਬ ਜੀ ਤੋਂ ਧਰਮ ਪ੍ਰਚਾਰ ਲਈ ਰਵਾਨਾ ਹੋਏ। ਚੱਕ ਨਾਨਕੀ ਮੌਜੂਦਾ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਣ ਲੱਗਿਆਂ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਪਾਪ ਤਜੋ ਤੇ ਉਸ ਵਾਹਿਗੁਰੂ ਦਾ ਸੰਗ ਕਰੋ ਜੋ ਨਿਰਭਉ ਹੈ ਅਤੇ ਦੁੱਖ ਹਰਤਾ ਹੈ। ਦੁੱਖਾਂ ਤੋਂ ਬਚਣ ਦਾ ਸਾਧਨ ਕੇਵਲ ਨਾਮ ਹੈ। ਸੰਤੋਖ ਦੀ ਘਾਟ ਕਰਕੇ ਮਨੁੱਖ ਸਦਾ ਚਿੰਤਾ ਵਿੱਚ ਫਸਿਆ ਰਹਿੰਦਾ ਤੇ ਦੁੱਖ ਪਾਉਂਦਾ ਹੈ। ਇਸ ਲਈ ਨਾਮ ਜਪੋ ਤੇ ਹਿਰਦੇ ਵਿੱਚ ਸਤ, ਸੰਤੋਖ, ਦਇਆ, ਧਰਮ, ਧੀਰਜ ਵਰਗੇ ਸ਼ੁਭ ਗੁਣਾਂ ਨੂੰ ਧਾਰਨ ਕਰਕੇ ਸਦਾ ਸੁੱਖ ਪਾਓ। ਰਸਤੇ ਵਿੱਚ ਜਿੱਥੇ ਕਿਤੇ ਟਿਕਾਣਾ ਕਰਨਾ ਹੁੰਦਾ, ਉੱਥੇ ਭਾਈ ਸੰਗਤੀਆ ਜੀ, ਭਾਈ ਸੁਖਾਨੰਦ ਜੀ, ਭਾਈ ਨੱਥੂ ਰਬਾਬੀ ਜੀ ਅਤੇ ਹੋਰ ਗੁਰਸਿੱਖ ਕਨਾਤਾਂ, ਸਾਹਿਬਾਨ ਤੇ ਹੋਰ ਸਮਾਨ ਲੈ ਕੇ ਪਹਿਲਾਂ ਹੀ ਪੁੱਜ ਜਾਂਦੇ ਤੇ ਗੁਰੂ ਸਾਹਿਬ ਜੀ ਦੇ ਪਹੁੰਚਣ ਤੋਂ ਪਹਿਲਾਂ ਹੀ ਸਤਿਗੁਰਾਂ ਦੇ ਬਿਰਾਜਣ ਲਈ ਸੋਹਣਾ ਪੜਾਅ, ਸੋਹਣਾ ਟਿਕਾਣਾ ਤਿਆਰ ਕਰ ਦਿੰਦੇ, ਸਾਰਾ ਪ੍ਰਬੰਧ ਕਰ ਦਿੰਦੇ। ਇਸ ਵਹੀਰ ਦਾ ਧਿਆਨ ਰੱਖਣ ਦੀ ਡਿਊਟੀ, ਜ਼ਿੰਮੇਵਾਰੀ ਮਾਮਾ ਕਿਰਪਾਲ ਚੰਦ ਜੀ, ਭਾਈ ਸਾਹਿਬ ਚੰਦ ਜੀ, ਭਾਈ ਗੁਰਬਖਸ਼ ਜੀ, ਭਾਈ ਮਤੀ ਦਾਸ ਜੀ, ਭਾਈ ਸਾਧੂ ਜੀ, ਭਾਈ ਦਿਆਲਾ ਜੀ ਵਰਗੇ ਮੁਖੀ ਸਿੱਖ ਉਹਨਾਂ ਨੇ ਆਪਣੇ ਸਿਰ ਲਈ ਸੀ ਅਤੇ ਬਾਖੂਬੀ ਉਸ ਜ਼ਿੰਮੇਵਾਰੀ ਨੂੰ ਲਗਾਤਾਰ ਨਿਭਾਉਂਦੇ ਰਹੇ। ਅਜੇ ਸਤਿਗੁਰੂ ਜੀ ਅਨੰਦਪੁਰ ਸਾਹਿਬ ਜੀ ਤੋਂ ਚੱਲੇ ਹੀ ਨੇ ਕਿ ਖਬਰ ਆਈ ਕਿ ਦਿੱਲੀ ਦੀ ਸੰਗਤ ਕਰਤਾਰਪੁਰ ਸਾਹਿਬ ਪਹੁੰਚ ਗਈ ਹੈ। ਦਿੱਲੀ ਦੀ ਸੰਗਤ ਨੇ ਗੁਰੂ ਜੀ ਨੂੰ ਦਿੱਲੀ ਵਿਖੇ ਹੋ ਰਹੀਆਂ ਸਾਜ਼ਿਸ਼ਾਂ ਅਤੇ ਦੋਖੀਆਂ ਦੇ ਮਨਸੂਬਿਆਂ ਬਾਰੇ ਜਾਣਕਾਰੀਆਂ ਕੀਰਤਪੁਰ ਸਾਹਿਬ ਹੀ ਦਿੱਤੀਆਂ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹਨਾਂ ਦੀਆਂ ਚਿੰਤਾ ਭਰੀਆਂ ਗੱਲਾਂ ਸੁਣ ਕੇ ਬੜੀ ਬੇਫਿਕਰੀ ਦੇ ਨਾਲ ਕੇਵਲ ਇੰਨੇ ਹੀ ਬਚਨ ਕੀਤੇ ਕਿ ਜੋ ਕਰੇਗਾ ਸੋ ਭਰੇਗਾ, ਸਾਡਾ ਤੁਹਾਡਾ ਰਾਖਾ ਆਪ ਗੁਰੂ ਨਾਨਕ ਪਾਤਸ਼ਾਹ ਹੈ। ਸੰਗਤਾਂ ਨੂੰ ਇੱਥੋਂ ਵਿਦਾ ਕੀਤਾ ਤੇ ਸੱਚੇ ਪਾਤਸ਼ਾਹ ਜੀ ਕੀਰਤਪੁਰ ਤੋਂ ਅੱਗੇ ਚੱਲ ਪਏ। ਕੀਰਤਪੁਰ ਤੋਂ ਅੱਗੇ ਭਰਤਗੜ੍ਹ, ਇੱਥੋਂ ਹੁੰਦੇ ਹੋਏ ਪਹਿਲਾ ਵਿਸ਼ਰਾਮ ਮਹਾਰਾਜ ਨੇ ਘਨੌਲੀ ਵਿਖੇ ਕੀਤਾ। ਘਨੌਲੀ ਤੋਂ ਅੱਗੇ ਰੋਪੜ, ਬਾਹਮਣ ਮਾਜਰਾ, ਬੂਰ ਮਾਜਰਾ, ਇਹਨਾਂ ਪਿੰਡਾਂ ਤੋਂ ਹੁੰਦੇ ਹੋਏ ਮਹਾਰਾਜ ਜੀ ਦੁੱਗਰੀ ਪੁੱਜੇ। ਫਿਰ ਦੁੱਗਰੀ ਤੋਂ ਅੱਗੇ ਕੁਰਾਲੀ ਤੇ ਕੁਰਾਲੀ ਤੋਂ ਅੱਗੇ ਘੜੂਆਂ। ਇੱਥੇ ਮਹਾਰਾਜ ਜੀ ਨੇ ਬੇਅੰਤ ਦੁਖੀਆਂ ਦੇ ਦੁੱਖ ਰੋਗ ਵੀ ਕੱਟੇ ਤੇ ਇੱਥੋਂ ਅੱਗੇ ਇੱਕ ਪਿੰਡ ਆਇਆ ਨੰਦਪੁਰ।
ਇਹ ਪਿੰਡ ਸਦਾ ਹੀ ਹੜ੍ਹਾਂ ਦੀ ਮਾਰ ਦੇ ਵਿੱਚ ਰਹਿੰਦਾ ਸੀ। ਇਹ ਪਿੰਡ ਬੱਸੀ ਪਠਾਣਾ ਥਾਣੇ ਦੇ ਅਧੀਨ ਅੱਜ ਕੱਲ੍ਹ ਪੈਂਦਾ ਹੈ। ਨੀਵਾਂ ਥਾਂ ਹੋਣ ਕਰਕੇ ਹਰ ਸਾਲ ਹੜ੍ਹ ਆ ਜਾਂਦੇ ਸਨ। ਸਤਿਗੁਰੂ ਜੀ ਦੇ ਕੋਲ ਲੋਕਾਂ ਨੇ ਦੁੱਖ ਰੋਇਆ ਤੇ ਮਹਾਰਾਜ ਜੀ ਨੇ ਬਚਨ ਕੀਤਾ ਕਿ ਇੱਥੇ ਇੱਕ ਬੰਨ੍ਹ ਬਣਾਇਆ ਜਾਵੇ। ਤਾਂ ਲੋਕਾਂ ਨੇ ਇਹ ਕੰਮ ਅਸੰਭਵ ਜਿਹਾ ਜਾਪਦਾ ਦੱਸਿਆ। ਤਾਂ ਮਹਾਰਾਜ ਜੀ ਨੇ ਪ੍ਰੇਰਨਾ ਕੀਤੀ, ਆਪ ਨਾਲ ਲੱਗੇ, ਬਹੁਤ ਹੌਸਲੇ ਵਧਾਏ ਤੇ ਅਨੰਦਪੁਰ ਨਾਮ ਦੇ ਇਸ ਪਿੰਡ ਦੇ ਦੁਆਲੇ ਬੰਨ੍ਹ ਬਣਾ ਦਿੱਤਾ ਗਿਆ, ਜੋ ਕੇਵਲ ਇਸ ਪਿੰਡ ਲਈ ਨਹੀਂ ਬਲਕਿ ਕਾਫੀ ਇਲਾਕੇ ਦੇ ਹੋਰ ਪਿੰਡਾਂ ਵਾਸਤੇ ਵੀ ਹੜ੍ਹਾਂ ਦੀ ਮਾਰ ਤੋਂ ਬਚਣ ਦਾ ਇੱਕ ਬਹੁਤ ਸੋਹਣਾ ਢਾਲ ਦੇ ਰੂਪ ਦੇ ਵਿੱਚ ਉਪਰਾਲਾ ਬਣ ਗਿਆ। ਇੱਥੋਂ ਅੱਗੇ ਮਹਾਰਾਜ ਜੀ ਬਹੇੜ, ਬੱਸੀ ਪਠਾਣਾ ਦੀਆਂ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਮਕਾਰਪੁਰ ਗਏ। ਮਕਾਰਪੁਰ ਮਾਈ ਮਾੜੀ ਨਾਮ ਦੀ ਇੱਕ ਬੀਬੀ ਦਾ ਵਰਣਨ ਆਉਂਦਾ ਹੈ, ਜਿਹਨੇ ਸਾਰੀ ਸੰਗਤ ਵਾਸਤੇ ਹੱਥੀਂ ਪ੍ਰਸ਼ਾਦਾ ਤਿਆਰ ਕੀਤਾ, ਬਹੁਤ ਚਾਅ ਨਾਲ ਸੇਵਾ ਕੀਤੀ ਤੇ ਫਿਰ ਸਤਿਗੁਰਾਂ ਕੋਲੋਂ ਅਰਦਾਸ ਕਰਕੇ ਪੁੱਤਰ ਦੀ ਦਾਤ ਮੰਗੀ। ਮਹਾਰਾਜ ਨੇ ਇਸ ਨੂੰ ਸੇਵਾ ਸਿਮਰਨ ਦਾ ਉਪਦੇਸ਼ ਦਿੱਤਾ ਤੇ ਨਾਲ ਹੀ ਪੁੱਤਰ ਹੋਣ ਦੇ ਬਚਨ ਵੀ ਸੱਚੇ ਪਾਤਸ਼ਾਹ ਜੀ ਨੇ ਕੀਤੇ। ਇੱਥੇ ਹੀ ਸਤਿਗੁਰਾਂ ਤੋਂ ਪ੍ਰਭਾਵਿਤ ਹੋਇਆ ਇੱਕ ਹੋਰ ਸਿੱਖ ਭਾਈ ਰੂਪ ਚੰਦ ਵੀ ਸੀ। ਇਹਨੇ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਦੇ ਵਿੱਚ ਧਰਮ ਕਾਰਜਾਂ ਵਾਸਤੇ ਆਪਣੀ 700 ਵਿੱਘੇ ਜ਼ਮੀਨ ਸੱਚੇ ਪਾਤਸ਼ਾਹ ਜੀ ਨੂੰ ਭੇਟ ਕਰ ਦਿੱਤੀ। ਸੰਗਤਾਂ ਦੀ ਸ਼ਰਧਾ ਭਾਵਨਾ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਨਗਰ ਵਿੱਚ 7 ਦਿਨ ਰਹੇ। ਉਦਾਸੀਆਂ ਵੇਲੇ ਧੰਨ ਗੁਰੂ ਨਾਨਕ ਦੇਵ ਜੀ ਨੇ ਵੀ ਇੱਥੇ ਚਰਨ ਪਾਏ ਸੀ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਇੱਥੇ 7 ਦਿਨ ਹੀ ਬਤੀਤ ਕੀਤੇ ਸੀ। ਇਸ ਤਰ੍ਹਾਂ ਮਕਾਰਪੁਰ ਪਿੰਡ ਤੋਂ ਮਹਾਰਾਜ ਜੀ ਅੱਗੇ ਦਾਦੂ ਮਾਜਰੇ, ਪਗੜਾਣਾ ਅਤੇ ਹੋਰ ਕਈ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਹੋਏ ਟਹਿਲਪੁਰਾ ਪੁੱਜੇ। ਟਹਿਲਪੁਰੇ ਤੋਂ ਮਹਾਰਾਜ ਜੀ ਨੂੰ ਲੈਣ ਵਾਸਤੇ ਫਿਰ ਸੈਫਾਬਾਦ ਦਾ ਨਵਾਬ ਸੈਫ ਖਾਨ, ਜਿਸ ਦਾ ਪੂਰਾ ਨਾਮ ਸੈਫ ਅਲੀ ਖਾਨ ਸੀ, ਇਹ ਇੱਕ ਮੁਗਲ ਦਰਬਾਰੀ ਤਬੀਅਤ ਖਾਨ ਦਾ ਪੁੱਤਰ ਸੀ। ਬਾਦਸ਼ਾਹ ਸ਼ਾਹਜਹਾਂ ਦਾ ਰਿਸ਼ਤੇ ਦੇ ਵਿੱਚ ਇਹ ਸਾਂਢੂ ਲੱਗਦਾ ਸੀ ਤੇ ਕਈ ਵੱਡੇ ਅਹੁਦਿਆਂ ਦੇ ਉੱਤੇ ਵੀ ਰਿਹਾ ਸੀ, ਇੱਥੋਂ ਤੱਕ ਕਿ ਕਸ਼ਮੀਰ ਦਾ ਗਵਰਨਰ ਵੀ ਰਿਹਾ ਸੀ। ਇਹ ਬਹੁਤ ਖੁੱਲ੍ਹੇ ਖਿਆਲਾਂ ਦਾ ਇਨਸਾਨ ਸੀ, ਬੜਾ ਨੇਕ ਦਿਲ ਔਰ ਧਰਮ ਦੇ ਮਾਮਲੇ ਦੇ ਵਿੱਚ ਕਿਸੇ ਪ੍ਰਕਾਰ ਦੀ ਕੱਟੜਤਾ ਨਹੀਂ ਸੀ ਰੱਖਦਾ, ਧਰਮ ਦੇ ਆਧਾਰ ਤੇ ਕਿਸੇ ਨਾਲ ਭੇਦਭਾਵ ਨਹੀਂ ਸੀ ਕਰਦਾ। ਇਸੇ ਕਰਕੇ ਹੀ ਬਾਦਸ਼ਾਹ ਔਰੰਗਜ਼ੇਬ ਇਸ ਨੂੰ ਕੁਝ ਖਾਸ ਪਸੰਦ ਵੀ ਨਹੀਂ ਸੀ ਕਰਦਾ। ਔਰੰਗਜ਼ੇਬ ਨੇ ਪਹਿਲਾਂ ਤਾਂ ਇਸ ਨੂੰ ਆਗਰੇ ਦਾ ਗਵਰਨਰ ਕੁਝ ਸਮੇਂ ਲਈ ਲਾਇਆ, ਪਰ ਫਿਰ ਹੌਲੀ-ਹੌਲੀ ਸਾਰੇ ਸਰਕਾਰੀ ਅਹੁਦੇ ਇਹਦੇ ਕੋਲੋਂ ਖੋਹ ਲਏ ਤੇ ਇਹਨੂੰ ਗੁਜ਼ਾਰੇ ਵਾਸਤੇ 12 ਪਿੰਡਾਂ ਦੀ ਜ਼ਮੀਨ ਜਗੀਰ ਦੇ ਰੂਪ ਦੇ ਵਿੱਚ ਦੇ ਦਿੱਤੀ। ਇਹ ਇੱਕ ਤਰ੍ਹਾਂ ਦੇ ਨਾਲ ਦਰਬਾਰ ਨਿਕਾਲਾ ਸੀ ਔਰ ਦੇਸ਼ ਨਿਕਾਲਾ ਵੀ ਸੀ, ਪਰ ਇਹ ਨੇਕ ਤਬੀਅਤ ਇਨਸਾਨ ਰੱਬ ਦੇ ਭਾਣੇ ਵਿੱਚ ਰਹਿਣ ਵਾਲਾ ਸੀ। ਇਸ ਰੱਬ ਦੇ ਪਿਆਰੇ ਬੰਦੇ ਦੀ ਮਿਹਨਤ ਦੇ ਸਦਕਾ ਇਹ ਇਲਾਕਾ ਬੜਾ ਸੋਹਣਾ ਆਬਾਦ ਹੋ ਗਿਆ ਤੇ ਇੱਥੇ ਬੜੀਆਂ ਰੌਣਕਾਂ ਲੱਗ ਗਈਆਂ। ਨਵਾਬ ਸਾਹਿਬ ਸੈਫ ਅਲੀ ਖਾਂ ਜਿਸ ਦਾ ਇਤਿਹਾਸ ਵਿੱਚ ਨਾਮ ਸੈਫ ਖਾਂ ਕਰਕੇ ਜ਼ਿਆਦਾਤਰ ਆਉਂਦਾ ਹੈ। ਇਹ ਪੀਰ ਭੀਖਣ ਸ਼ਾਹ ਜੀ ਵਰਗੇ ਸੂਫੀ ਦਰਵੇਸ਼ਾਂ ਦਾ ਬੜਾ ਪ੍ਰੇਮੀ ਸੀ ਤੇ ਇਹਨੇ ਬਹੁਤ ਸੂਫੀ ਫਕੀਰਾਂ ਦੀ ਸੰਗਤ ਮਾਣੀ ਹੋਈ ਸੀ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਵੀ ਸੂਫੀ ਫਕੀਰਾਂ ਦੇ ਕੋਲੋਂ ਹੀ ਪਤਾ ਲੱਗਾ ਸੀ ਤੇ ਜਦੋਂ ਇਸ ਨੇ ਸੁਣਿਆ ਕਿ ਗੁਰੂ ਜੀ ਮੇਰੇ ਇਲਾਕੇ ਵਿੱਚ ਆਏ ਨੇ ਤਾਂ ਬੜੀ ਸ਼ਰਧਾ ਦੇ ਨਾਲ ਸਤਿਗੁਰਾਂ ਨੂੰ ਅੱਗੇ ਹੋ ਕੇ ਲੈਣ ਆਇਆ। ਇਸ ਤਰ੍ਹਾਂ ਨਵਾਬ ਸੈਫ ਖਾਂ ਗੁਰੂ ਜੀ ਨੂੰ ਬੇਨਤੀ ਕਰਕੇ ਆਪਣੇ ਮਹਿਲਾਂ ਵਿੱਚ ਲੈ ਗਿਆ ਤੇ ਆਖਿਆ ਕਿ ਮਹਾਰਾਜ, ਮੈਂ ਆਪ ਜੀ ਦੇ ਦਰਸ਼ਨ ਕਰਕੇ ਬੜਾ ਪ੍ਰਸੰਨ ਹਾਂ, ਅੱਜ ਤਾਂ ਮੇਰਾ ਜਨਮ ਸਫਲਾ ਹੋ ਗਿਆ। ਲੰਗਰਾਂ ਵਾਸਤੇ ਬੇਅੰਤ ਰਸਤਾਂ ਦੇ ਵੀ ਪ੍ਰਬੰਧ ਕੀਤੇ ਤੇ ਆਪਣੇ ਮਹਿਲਾਂ ਵਿੱਚ ਸਤਿਗੁਰਾਂ ਦੇ ਉਤਾਰੇ ਦਾ ਖਾਸ ਪ੍ਰਬੰਧ ਵੀ ਇਹਨੇ ਕੀਤਾ ਸੀ। ਸਤਿਗੁਰਾਂ ਨੂੰ ਘੋੜੇ ਤੇ ਚੜ੍ਹੇ ਚੜ੍ਹਾਏ ਆਪਣੇ ਮਹਿਲਾਂ ਵਿੱਚ ਲੈ ਗਿਆ। ਮਹਾਰਾਜ ਉਤਰਨ ਲੱਗੇ ਤਾਂ ਉਤਰਨ ਨਾ ਦਿੱਤਾ, ਬਲਕਿ ਆਪ ਘੋੜੇ ਦੀ ਰਕਾਬ ਪਕੜ ਲਈ ਤੇ ਨਾਲ ਪੈਦਲ ਪੈਦਲ ਚੱਲਦਾ ਰਿਹਾ। ਮਾਤਾ ਨਾਨਕੀ ਜੀ ਨੂੰ ਵੀ ਡੋਲੇ ਵਿੱਚ ਹੀ ਬਿਠਾ ਕੇ ਆਪਣੇ ਮਹਿਲਾਂ ਦੇ ਅੰਦਰ ਲਿਆਂਦਾ। ਉਹਦੀਆਂ ਬੇਗਮਾਂ ਨੇ ਮਾਤਾ ਜੀ ਨੂੰ ਆ ਕੇ ਬੜੇ ਪ੍ਰੇਮ ਦੇ ਨਾਲ ਮੱਥਾ ਟੇਕਿਆ ਤੇ ਬਹੁਤ ਸਾਰੇ ਗਹਿਣੇ ਤੇ ਬਸਤਰ ਭੇਟਾ ਦੇ ਰੂਪ ਦੇ ਵਿੱਚ ਮਾਤਾ ਜੀ ਨੂੰ ਇਹਨਾਂ ਨੇ ਦਿੱਤੇ। ਕਿਲ੍ਹੇ ਅੰਦਰ ਜਾਂਦਿਆਂ ਹੀ ਗੁਰੂ ਜੀ ਨੇ ਵੇਖਿਆ ਕਿ ਇੱਕ ਪਾਸੇ ਮਸੀਤ ਤੇ ਇੱਕ ਪਾਸੇ ਗੁਰਦੁਆਰਾ ਬਣਿਆ ਹੋਇਆ। ਮਹਾਰਾਜ ਜੀ ਨੇ ਸੁਭਾਵਿਕ ਹੀ ਪੁੱਛਿਆ ਕਿ ਇਹ ਗੁਰਦੁਆਰਾ ਕਿਉਂ ਬਣਾਇਆ ਹੈ, ਇਹ ਕਿਸ ਦੇ ਲਈ ਹੈ? ਤਾਂ ਅੱਗੋਂ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਇਹ ਆਪ ਜੀ ਦੇ ਟਿਕਾਣੇ ਵਾਸਤੇ ਵਿਸ਼ੇਸ਼ ਕਰਕੇ ਬਣਾਇਆ ਗਿਆ ਹੈ। ਤਾਂ ਮਹਾਰਾਜ ਜੀ ਮੁਸਕਰਾ ਪਏ ਤੇ ਆਖਣ ਲੱਗੇ, ਨਵਾਬ ਜੀ, ਇੰਨੀ ਖੇਚਲ ਕਿਉਂ ਕਰਨੀ ਸੀ? ਅਸੀਂ ਤਾਂ ਮਸੀਤ ਵਿੱਚ ਵੀ ਟਿਕਾਣਾ ਕਰ ਲੈਂਦੇ, ਅਸੀਂ ਤਾਂ ਮਸੀਤ ਵਿੱਚ ਬਹਿ ਕੇ ਵੀ ਰੱਬ ਨੂੰ ਧਿਆ ਲੈਂਦੇ, ਇੱਥੇ ਉਚੇਚੇ ਤੌਰ ਤੇ ਗੁਰਦੁਆਰਾ ਬਣਾਉਣ ਦੀ ਕੀ ਲੋੜ ਸੀ? ਇਹ ਸੁਣ ਕੇ ਨਵਾਬ ਬੜਾ ਹੈਰਾਨ ਹੋਇਆ ਤੇ ਖੁਸ਼ ਵੀ ਬੜਾ ਹੋਇਆ ਕਿ ਕੈਸੇ ਸਮਦ੍ਰਿਸ਼ਟਾ ਮਹਾਂਪੁਰਖ ਜੋ ਸਾਰਿਆਂ ਨੂੰ ਇੱਕ ਸਮਾਨ ਜਾਣਨ ਵਾਲੇ ਨੇ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਧਰਮ ਦਾ ਕੋਈ ਭੇਦਭਾਵ ਨਹੀਂ, ਐਸੇ ਮਹਾਂਪੁਰਖਾਂ ਦੀ ਸੰਗਤ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ ਹੈ। ਇੱਥੋਂ ਜਦੋਂ ਸਤਿਗੁਰੂ ਜੀ 9 ਦਿਨ ਰਹਿਣ ਤੋਂ ਬਾਅਦ ਅੱਗੇ ਚੱਲਣ ਵਾਸਤੇ ਤਿਆਰ ਹੋਏ ਤਾਂ ਨਵਾਬ ਨੇ ਬਾਰ-ਬਾਰ ਬੇਨਤੀ ਕੀਤੀ ਕਿ ਗਰੀਬ ਨਿਵਾਜ, ਮੈਨੂੰ ਫੇਰ ਕਦੋਂ ਦਰਸ਼ਨ ਦਿਓਗੇ? ਸੱਚੇ ਪਾਤਸ਼ਾਹ ਜੀ ਦੇ ਨਾਲ ਇਹਦਾ ਬੜਾ ਗੂੜ੍ਹਾ ਪਿਆਰ ਪੈ ਗਿਆ ਸੀ ਤੇ ਗੁਰੂ ਸਾਹਿਬ ਜੀ ਨੇ ਵੀ ਇਹਦੇ ਉੱਪਰ ਬੜੀ ਪ੍ਰਸੰਨਤਾ ਕੀਤੀ, ਬੜੀਆਂ ਬਖਸ਼ਿਸ਼ਾਂ ਕੀਤੀਆਂ। ਹੁਕਮਨਾਮਿਆਂ ਦੇ ਵਿੱਚ ਵੀ ਇਹਦੇ ਬਾਬਤ ਜ਼ਿਕਰ ਸਾਨੂੰ ਮਿਲਦਾ ਹੈ। ਸੋ ਇਸ ਪ੍ਰਕਾਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋਏ ਤਾਂ ਨਵਾਬ ਨੇ 40 ਦਿਨਾਂ ਤੱਕ ਕਾਲੇ ਰੰਗ ਦੇ ਮਾਤਮੀ ਲਿਬਾਸ ਨੂੰ ਪਹਿਨ ਕੇ ਰੱਖਿਆ। ਇਹ ਔਰੰਗਜ਼ੇਬ ਦੇ ਜ਼ੁਲਮ ਦੇ ਅੱਗੇ, ਉਹਦੀ ਸਲਤਨਤ ਦੇ ਅੱਗੇ ਇੱਕ ਤਰ੍ਹਾਂ ਦੇ ਨਾਲ ਰੋਸ ਪ੍ਰਗਟ ਕਰਨਾ ਇੱਕ ਚੈਲੰਜ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰੇਮ ਦੇ ਵਿੱਚ ਨਵਾਬ ਨੇ ਇਹ ਬਹੁਤ ਵੱਡਾ ਚੈਲੰਜ ਹਕੂਮਤ ਦੇ ਸਾਹਮਣੇ ਕੀਤਾ ਸੀ, ਜੋ ਕਿ ਮੌਤ ਨੂੰ ਮਖੌਲਾਂ ਕਰਨ ਵਾਲੀ ਗੱਲ ਸੀ। ਨਵਾਬ ਨੇ ਆਪਣੇ ਨਾਮ ਤੋਂ ਸੈਫਾਬਾਦ ਦਾ ਨਾਮ ਜੋ ਕਿ ਰੱਖਿਆ ਹੋਇਆ ਸੀ, ਉਹ ਵੀ ਆਪਣੇ ਨਾਂ ਤੋਂ ਬਦਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੇ ਉੱਤੇ ਬਹਾਦਰਗੜ੍ਹ ਕਰ ਦਿੱਤਾ।
ਹੁਣ ਬਹਾਦਰਗੜ੍ਹ ਜੋ ਪਟਿਆਲੇ ਦੇ ਬਿਲਕੁਲ ਨੇੜੇ ਹੈ, ਇੱਥੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਿਆਰੀ ਮਿੱਠੀ ਯਾਦ ਵਿੱਚ ਸੁਭਾਏਮਾਨ ਹੈ। ਸਤਿਗੁਰੂ ਜੀ ਇੱਥੋਂ ਜਦੋਂ ਵਿਦਾ ਹੋਣ ਲੱਗੇ ਤਾਂ ਨਵਾਬ ਨੇ ਇੱਕ ਬੜਾ ਸੋਹਣਾ ਘੋੜਾ ਮਹਾਰਾਜ ਜੀ ਨੂੰ ਭੇਟ ਕੀਤਾ ਸੀ। ਇਹਦਾ ਨਾਮ ਸਿੱਖਾਂ ਨੇ ਸ੍ਰੀ ਧਰ ਰੱਖਿਆ ਤੇ ਇਸ ਘੋੜੇ ਦੇ ਉੱਤੇ ਹੀ ਸਵਾਰ ਹੋ ਕੇ ਮਹਾਰਾਜ ਜੀ ਇੱਥੋਂ ਸੈਫਾਬਾਦ ਤੋਂ ਚੱਲ ਕੇ ਇੱਕ ਲੰਮਾ ਪੈਂਡਾ ਕੀਤਾ। ਇੱਥੋਂ ਅੱਗੇ ਆਪ ਜੀ ਪਿੰਡ ਲਹਿਲ ਵਿਖੇ ਆਏ, ਜਿੱਥੇ ਹੁਣ ਗੁਰਦੁਆਰਾ ਮੋਤੀ ਬਾਗ ਹੈ, ਜੋ ਪਟਿਆਲੇ ਦੀ ਜੂਹ ਵਿੱਚ ਹੈ। ਉਦੋਂ ਜੇ ਪਟਿਆਲਾ ਸ਼ਹਿਰ ਨਹੀਂ ਸੀ। ਸੋ ਸਤਿਗੁਰੂ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਜੋ ਪਟਿਆਲੇ ਦੇ ਵਿੱਚ ਹੈ, ਇਹ ਪਟਿਆਲੇ ਦੇ ਰਾਜੇ ਕਰਮ ਸਿੰਘ ਨੇ ਸਤਿਗੁਰਾਂ ਦੀ ਯਾਦ ਦੇ ਵਿੱਚ ਬਣਾਇਆ ਹੈ। ਇਸ ਤਰ੍ਹਾਂ ਮਹਾਰਾਜ ਜੀ ਇੱਥੇ ਪਟਿਆਲੇ ਤੱਕ ਦਾ ਸਫ਼ਰ ਇਸ ਪ੍ਰਕਾਰ ਕੀਤਾ। ਅਗਲਾ ਪ੍ਰਸੰਗ, ਅਗਲਾ ਭਾਗ ਆਉਣ ਵਾਲੀ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।